ਰੋਜ਼-ਰੋਜ਼ ਮੁਹੰਮਦ ਸਾਹਿਬ ਆਪਣੇ ਚਾਚੇ ਨੂੰ ਸਮਝਾਉਂਦੇ ਰਹੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਛੋਟੇ ਜਿਹੇ ਸਨ, 2 ਸਾਲ ਦੇ। ਆਮਨਾ ਜੋ ਇਹਨਾਂ ਦੀ ਮਾਤਾ ਸੀ ਚਲਾਣਾ ਕਰ ਗਈ, ਯਤੀਮ ਰਹਿ ਗਏ। 6 ਸਾਲ ਦੇ ਸਨ ਤੇ ਪਿਤਾ ਵੀ ਚਲਾਣਾ ਕਰ ਗਏ, ਬਿਲਕੁਲ ਯਤੀਮ ਹੋ ਗਏ। ਚਾਚੇ ਨੇ ਪਾਲਿਆ। ਚਾਚੇ ਦਾ ਨਾਂ ਸੀ ਅਬੂ ਤਾਲਬ, ਉਹਨਾਂ ਨੇ ਪਾਲਿਆ। ਤੇ ਭਾਈ ਗੁਰਦਾਸ ਕਹਿੰਦੇ ਨੇ, ਪਿਤਾ ਕਾ ਪਿਆਰ ਨਾ ਪਰੋਸੀ ਪੇ ਪਾਈਏ, ਚਾਚੇ ਤੋਂ ਵੀ ਨਹੀਂ ਮਿਲ ਸਕਦਾ, ਪੜੋਸੀ ਤੋਂ ਤੇ ਨਹੀਂ ਮਿਲੇਗਾ। ਪਿਓ ਦਾ ਪਿਆਰ ਚਾਚੇ ਤੋਂ ਵੀ ਨਹੀਂ ਮਿਲ ਸਕਦਾ, ਤਾਏ ਤੋਂ ਵੀ ਨਹੀਂ ਮਿਲ ਸਕਦਾ। ਪਿਓ ਦਾ ਪਿਆਰ ਪਿਓ ਤੋਂ ਹੀ ਮਿਲ ਸਕਦਾ। ਤੋ ਪਿਤਾ ਵੀ ਕੋਈ ਨਹੀਂ, ਮਾਂ ਵੀ ਕੋਈ ਨਹੀਂ, ਚਾਚੇ ਨੇ ਪਾਲਿਆ। ਕਈ ਦਫਾ ਸਮਝਾਇਆ। ਮੁਹੰਮਦ ਸਾਹਿਬ ਨੇ ਜਵਾਨ ਹੋ ਕੇ ਜਦੋਂ ਪੈਗੰਬਰ ਬਣੇ, ਉਹਨਾਂ ਨੂੰ ਅਨੁਭਵ ਪ੍ਰਕਾਸ਼ ਹੋਇਆ ਔਰ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਬੁੱਤਾਂ ਦੀ ਪੂਜਾ ਨਾ ਕਰਿਆ ਕਰੋ। ਉਹ ਮੂਰਤੀ ਪੂਜਦੇ ਸਨ। ਆਖਰੀ ਸਮੇਂ ਤੱਕ ਅਬੂ ਤਾਲਬ ਮੂਰਤੀ ਦੀ ਪੂਜਾ ਕਰਦਾ ਰਿਹਾ, ਮੁਹੰਮਦ ਸਾਹਿਬ ਦੀ ਗੱਲ ਨਹੀਂ ਮੰਨੀ। ਤੇ ਅਬੂ ਤਾਲਬ ਕਹਿੰਦੇ ਸਨ, ਮੇਰੇ ਇਹਨਾਂ ਹੱਥਾਂ ਨੇ ਤੈਨੂੰ ਪਾਲਿਆ, ਖਿਡਾਇਆ, ਤੂੰ ਮੈਨੂੰ ਉਪਦੇਸ਼ ਕਰਦਾ ਹੈ? ਪੈਗੰਬਰ ਹੋਵੇਂਗਾ ਜਗਤ ਲਈ, ਮੇਰੇ ਲਈ ਨਹੀਂ ਹੈ। ਉੱਥੇ ਫਿਰ ਅਖੀਰ ਦੇ ਵਿੱਚ ਮੁਹੰਮਦ ਸਾਹਿਬ ਨੂੰ ਕਹਿਣਾ ਪਿਆ, ਚਾਚਾ ਜਾਨ, ਇਹ ਤੁਹਾਡੀ ਆਦਤ ਬਣ ਗਈ ਹੈ, ਵਾਕਈ ਨਹੀਂ ਮੈਂ ਬਦਲ ਸਕਦਾ। ਆਦਤ ਬਣ ਗਈ, ਤੁਹਾਡੀ ਆਦਤ ਬਣ ਗਈ। ਕੋਈ ਵੀ ਕਰਮ ਬਾਰ-ਬਾਰ ਰਿਪੀਟ ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ ਤਾਂ ਇਸ ਆਦਤ ਨੂੰ ਅਵਤਾਰ ਵੀ ਨਹੀਂ ਛੁਡਾ ਸਕਦੇ। ਛੋਟੀ ਜ਼ਬਾਨ ਨਾਲ ਮੈਂ ਬਹੁਤ ਵੱਡੀ ਗੱਲ ਕਰ ਰਿਹਾ। ਅਵਤਾਰਾਂ ਨੇ ਕੀ ਬਦਲਣਾ ਸੀ, ਉਹਨਾਂ ਦੁਸ਼ਟਾਂ ਨੇ ਅਵਤਾਰਾਂ ਨੂੰ ਸੂਲੀ ਤੇ ਟੰਗ ਕੇ ਰੱਖ ਦਿੱਤਾ ਹੈ। ਜਿਨ੍ਹਾਂ ਨੂੰ ਸਮਝਾਉਂਦੇ ਪਏ ਸਨ, ਨਹੀਂ ਸਮਝੇ, ਉਹਨਾਂ ਤੇ ਸੂਲੀ ਤੇ ਟੰਗ ਕੇ ਰੱਖ ਦਿੱਤਾ ਹੈ। ਸੁਕਰਾਤ ਦਾ ਵੀ ਇਹੀ ਕਸੂਰ ਸੀ। ਯੂਨਾਨ ਹਜ਼ਾਰਾਂ ਸਾਲ ਤੋਂ ਮੂਰਤੀ ਦੀ ਪੂਜਾ ਕਰਦਾ ਸੀ ਤੇ ਸੁਕਰਾਤ ਇਸ ਦੇ ਖਿਲਾਫ ਬੋਲਦਾ ਸੀ। ਬਸ ਇੰਨਾ ਹੀ ਕਸੂਰ ਸੀ। ਗ੍ਰਿਫਤਾਰ ਹੋਇਆ, ਵਕਤ ਦੀ ਹਕੂਮਤ ਨੇ ਇਹ ਆਖਿਆ, ਤੂੰ ਪ੍ਰਚਾਰ ਬੰਦ ਕਰ, ਕਿਉਂਕਿ ਲੋਕਾਂ ਦਾ ਸੁਭਾਅ ਹੈ ਮੂਰਤੀ ਪੂਜਾ ਕਰਨਾ, ਲੋਕਾਂ ਦੀ ਆਦਤ ਹੈ। ਲੱਗਦਾ ਹੁਕਮਰਾਨ ਕੋਈ ਸਿਆਣਾ ਸੀ ਜੋ ਐਸਾ ਕਹਿੰਦਾ, ਆਦਤ ਹੈ, ਸੁਭਾਅ ਹੈ, ਤੂੰ ਬੋਲਣਾ ਬੰਦ ਕਰ। ਤੇ ਸੁਕਰਾਤ ਕਹਿਣ ਲੱਗਾ, ਕੀ ਕਰਾਂ, ਬੋਲਣਾ ਮੇਰਾ ਵੀ ਸੁਭਾਅ, ਮੈਂ ਨਹੀਂ ਬੰਦ ਕਰ ਸਕਦਾ, ਮੇਰਾ ਵੀ ਸੁਭਾਅ ਬਣ ਗਿਆ, ਮੇਰੀ ਵੀ ਆਦਤ ਬਣ ਗਈ। ਤੇ ਜੇ ਉਹ ਨਹੀਂ ਆਪਣੀ ਆਦਤ ਬਦਲ ਸਕਦਾ, ਮੈਂ ਕਿੱਥੋਂ ਬਦਲਾਂ, ਮੇਰੀ ਵੀ ਆਦਤ ਬਣ ਗਈ। ਜੈਸੇ ਕਥਾ ਤੇ ਤੁਸੀਂ ਸੁਣੀ ਹੋਵੇਗੀ, ਇੱਕ ਯੋਗੀ ਬਾਰ-ਬਾਰ ਬਿੱਛੂ ਨੂੰ ਬਾਹਰ ਕੱਢਦਾ ਹੈ, ਉਹ ਬਾਰ-ਬਾਰ ਡੰਗ ਮਾਰਦਾ ਹੈ ਪਾਣੀ ਵਿੱਚ। ਆਖਰ ਚੇਲੇ ਨੇ ਕਿਹਾ, ਪਾਣੀ 'ਚ ਰਹਿਣ ਦੇ, ਕਿਉਂ ਬਾਰ-ਬਾਰ ਕੱਢਦੇ, ਤੁਹਾਨੂੰ ਡੰਗ ਮਾਰਦਾ ਹੈ। ਕਹਿੰਦੇ ਕੀ ਕਰੀਏ, ਡੰਗ ਮਾਰਨਾ ਇਹਦਾ ਸੁਭਾਅ ਹੈ ਤੇ ਪਰਉਪਕਾਰ ਕਰਨਾ ਮੇਰਾ ਸੁਭਾਅ, ਹੁਣ ਮੈਂ ਕੀ ਕਰਾਂ, ਮੈਂ ਡੰਗ ਤੇ ਮਾਰ ਨਹੀਂ ਸਕਦਾ। ਸ਼ੇਖ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ। ਸਗੇ ਪਾਏ ਸਹਿਰਾਏ ਨਸ਼ੀਨੇ ਗਜ਼ੀਦ, ਬਖਸ਼ਮੇ ਕੇ ਖੂਨਸ਼ ਦੰਦਾਂ ਚੇ ਕੰਦ। ਇੱਕ ਲੱਕੜਹਾਰਾ ਸਿਰ ਦੇ ਉੱਤੇ ਲੱਕੜਾਂ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ ਹੈ। ਰੋਜ਼ ਜੰਗਲ ਜਾਂਦਾ ਸੀ, ਲੱਕੜੀਆਂ ਲਿਆਂਦਾ ਸੀ, ਘਰ ਦੇ 'ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ। ਆਉਂਦਿਆਂ ਰਸਤੇ ਦੇ 'ਚ ਕੁੱਤੇ ਨੇ ਕੱਟ ਖਾਧਾ, ਬੜਾ ਭਾਰੀ ਜ਼ਖਮ ਬਣ ਗਿਆ, ਖੂਨ ਵਗਿਆ। ਉਸ ਹਾਲਤ ਦੇ ਜਦ ਘਰ ਆਇਆ, ਇਸ ਲੱਕੜਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ, ਨੌਜਵਾਨ। ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖੀ, ਉਹਨੂੰ ਤਰਸ ਬੜਾ ਆਇਆ। ਉਹ ਗੁੱਸੇ 'ਚ ਕਹਿਣ ਲੱਗੀ ਕਿ ਆਖਿਰ ਤੁਰਾ ਤੇਜ਼ ਦੰਦਾਂ ਨਾ ਬੂਦ, ਐ ਮੇਰੇ ਅੱਬੂ, ਤੁਹਾਡੇ ਕੋਲ ਤੇਜ਼ ਦੰਦ ਨਹੀਂ ਸਨ? ਜੇ ਕੁੱਤੇ ਨੇ ਤੁਹਾਨੂੰ ਕੱਟ ਖਾਧਾ, ਤੁਸੀਂ ਵੀ ਕੱਟ ਖਾਣਾ ਸੀ। ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਹੈ? ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ, ਵਲੇਕਿਨ ਆਇਆ ਨਬਾਇਦ ਮਰਦਮ ਸਗੀ, ਮੈਂ ਸੱਗ ਨਹੀਂ ਹਾਂ, ਕੁੱਤਾ ਨਹੀਂ ਹਾਂ, ਮਨੁੱਖ ਹਾਂ, ਤੇ ਮਨੁੱਖ ਕੋਲ ਕੁੱਤਿਆਂ ਵਾਲਾ ਕੰਮ ਨਹੀਂ ਹੋ ਸਕਦਾ। ਵਲੇਕਿਨ ਆਇਤ ਜ਼ ਮਰਦਮ ਸਗੀ, ਮੈਂ ਮਰਦਮ ਮਨੁੱਖ ਹਾਂ, ਤੇ ਮਨੁੱਖ ਹੋ ਕੇ ਕੁੱਤਿਆਂ ਵਾਲਾ ਕੰਮ ਕਿਵੇਂ ਕਰ ਲਵਾਂ? ਕੁੱਤੇ ਨੇ ਮੈਨੂੰ ਕਟਿਆ, ਉਹਦਾ ਸੁਭਾਅ, ਮੈਂ ਕਿਵੇਂ ਕਟਾਂ? ਮੈਂ ਮਨੁੱਖ ਹਾਂ, ਮੈਂ ਕੁੱਤਾ ਨਹੀਂ ਹਾਂ, ਮੈਂ ਕਿਸ ਤਰ੍ਹਾਂ ਕਟਾਂ? ਵਲੇਕਿਨ ਆਇਤ ਜ਼ ਮਰਦਮ ਸਗੀ।
ਕਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਅ ਬਣ ਜਾਏ, ਨਹੀਂ ਬਦਲਦੇ, ਨਹੀਂ ਬਦਲਦੇ। ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਤ ਨੂੰ। ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਦੇ ਸਜ਼ਾਏ ਮੌਤ ਦੇਣ ਦਾ ਇਹ ਢੰਗ ਸੀ। ਪਿਆਲਾ ਜ਼ਹਿਰ ਦਾ ਹੱਥ 'ਚ ਹੈ, ਪੀਣ ਲੱਗਾ ਸੁਕਰਾਤ, ਹੁਕਮਰਾਨ ਰੋਕਦਾ ਹੈ, ਕਹਿੰਦੇ ਕਾਨੂੰਨ ਦੀ ਇੱਕ ਜ਼ੱਦ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਅਗਰ ਤੂੰ ਕਬੂਲ ਕਰੇ। ਸੁਕਰਾਤ ਕਹਿੰਦੇ ਨੇ ਉਹ ਕੀ? ਤੂੰ ਇਹ ਮੁਲਕ ਛੋੜ ਕੇ ਚਲਾ ਜਾ, ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ, ਪਰਿਵਾਰ ਵੀ ਲੈ ਜਾ, ਅਸੀਂ ਇਹ ਵੀ ਇਜਾਜ਼ਤ ਦਿੰਦੇ ਹਾਂ, ਇਹ ਮੁਲਕ ਛੋੜ ਕੇ ਚਲਾ ਜਾ। ਸੁਕਰਾਤ ਕਹਿੰਦੇ ਨਹੀਂ, ਮੈਂ ਮੁਲਕ ਨਹੀਂ ਛੋੜ ਸਕਦਾ, ਮੈਂ ਏਥਨ ਨਹੀਂ ਛੋੜ ਸਕਦਾ। ਮੁਨਸਫ ਕਹਿੰਦਾ ਸਜ਼ਾਏ ਮੌਤ ਤੋਂ ਬਚ ਜਾਵੇਂਗਾ, ਮੌਤ ਤੋਂ ਬਚ ਜਾਵੇਂਗਾ। ਸੁਕਰਾਤ ਕਹਿੰਦਾ ਨਹੀਂ ਬਚਾਂਗਾ, ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਿਆਂ ਦੇ ਮਨੁੱਖ ਹੋਣਗੇ ਤੇ ਤੁਹਾਡੇ ਜੈਸੇ ਹੁਕਮਰਾਨ ਹੋਣਗੇ, ਕੋਈ ਆਸਮਾਨ ਤੋਂ ਥੋੜ੍ਹੀ ਡਿੱਗੇ ਨੇ, ਉੱਥੇ ਵੀ ਮੈਂ ਇਹੀ ਕੁਛ ਬੋਲਾਂਗਾ, ਸੰਘਰਸ਼ ਹੋਵੇਗਾ, ਉੱਥੇ ਵੀ ਸਜ਼ਾਏ ਮੌਤ ਹੋਵੇਗੀ, ਇੱਥੇ ਹੀ ਠੀਕ ਹੈ, ਇੱਥੇ ਹੀ ਠੀਕ ਹੈ। ਸਿਆਣਾ ਮਨੁੱਖ ਸੀ, ਪਤਾ ਸੀ ਇਸ ਨੂੰ ਕੋਈ ਵੀ ਕਰਮ, ਸ਼ੁਭ ਕਰਮ, ਸੱਚ ਬੋਲਣਾ ਜਿਹਦਾ ਸੁਭਾਅ ਬਣ ਗਿਆ, ਲੱਖ ਵੀ ਝੂਠੇ ਇਕੱਠੇ ਹੋਵਣ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ। ਕਬੀਰ ਨੇ ਕਿਹਾ, ਸੰਤ ਨਾ ਛਾੜੇ ਸੰਤਈ, ਜੇ ਕੋਟਕ ਮਿਲੇ ਅਸੰਤ। ਕਰੋੜਾਂ ਦੁਸ਼ਟ ਮਿਲ ਜਾਣ, ਸੰਤ ਆਪਣੀ ਦਇਆ ਨਹੀਂ ਛੋੜਦਾ, ਸੰਤ ਆਪਣਾ ਪਰਉਪਕਾਰ ਨਹੀਂ ਛੋੜਦਾ, ਸੰਤ ਆਪਣਾ ਸੁਭਾਅ ਨਹੀਂ ਛੋੜਦਾ। ਸੰਤ ਨਾ ਛਾੜੇ ਸੰਤਈ, ਜੇ ਕੋਟਕ ਮਿਲੇ ਅਸੰਤ, ਮਲਿਆਗਰ ਭੁਯੰਗਮ ਬੇੜਿਓ ਤੋ ਸੀਤਲਤਾ ਨ ਤਜਨ। ਭਾਵੇਂ ਸੱਪ ਲਿਪਟੇ ਰਹਿੰਦੇ ਨੇ ਚੰਦਨ ਨੂੰ, ਤੇ ਚੰਦਨ ਉਹਨਾਂ ਨੂੰ ਵੀ ਸੀਤਲਤਾ ਦੇਈ ਜਾਂਦਾ, ਸੁਗੰਧੀ ਦੇਈ ਜਾਂਦਾ, ਉਹਨਾਂ ਦੀ ਜ਼ਹਿਰ ਨਹੀਂ ਲੈਂਦਾ, ਆਪਣੀ ਮਹਿਕ ਦਿੰਦਾ। ਉਹਨਾਂ ਦੀ ਜ਼ਹਿਰ ਨਹੀਂ ਲੈਂਦਾ, ਆਪਣੀ ਠੰਡ ਦਿੰਦਾ।
ਕਰੋੜਾਂ ਦੁਸ਼ਟ ਹੋਵਨ, ਸੰਤ ਦੁਸ਼ਟਪਣਾ ਨਹੀਂ ਲੈਂਦਾ। ਕਿਉਂ? ਸੰਤਪਣਾ ਉਹਦਾ ਸੁਭਾਅ ਬਣ ਗਿਆ, ਦਇਆ ਉਸ ਦਾ ਸੁਭਾਅ ਹੈ, ਸੀਲ ਸੰਜਮ ਉਸ ਦਾ ਸੁਭਾਅ ਹੈ, ਪਰਉਪਕਾਰ ਉਸ ਦਾ ਸੁਭਾਅ ਹੈ, ਕੋਮਲਤਾ ਉਸ ਦਾ ਸੁਭਾਅ ਹੈ, ਕਠੋਰਪਣਾ ਦੁਸ਼ਟ ਦਾ ਸੁਭਾਅ ਹੈ। ਕਰਮ ਬਦਲ ਜਾਂਦੇ ਨੇ। ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ, ਸੰਸਕਾਰ ਬਦਲੇ ਜਾ ਸਕਦੇ ਨੇ। ਕਰਮ ਬਾਰ-ਬਾਰ ਰਿਪੀਟ ਹੋ ਕੇ, ਬਾਰ-ਬਾਰ ਰਿਪੀਟ ਹੋ ਕੇ, ਸੰਸਕਾਰਾਂ ਦੇ ਸੰਗ੍ਰਹਿ ਬਣ ਕੇ ਜਦ ਸੁਭਾਅ ਬਣ ਜਾਂਦੇ ਨੇ, ਨਹੀਂ ਬਦਲਦੇ। ਮੇਰੇ ਦੇਖੇ ਗੁਸਤਾਖੀ ਮਾਫ, ਕੋਈ ਇੱਕ ਅਵਤਾਰ ਵੀ ਸੁਭਾਅ ਬਦਲਣ ਦੇ ਸਮਰੱਥ ਨਹੀਂ ਹੋਇਆ। ਸੁਭਾਅ ਕੀ ਬਦਲਨੇ ਸਨ, ਉਹਨਾਂ ਨੇ ਤੇ ਸੂਲੀ ਤੇ ਚਾੜ੍ਹ ਦਿੱਤਾ, ਜ਼ਹਿਰ ਦਾ ਪਿਆਲਾ ਦੇ ਦਿੱਤਾ। ਸੁਭਾਅ ਕੀ ਬਦਲਣਾ ਸੀ, ਪੰਜਵੇਂ ਗੁਰੂ ਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਨਹੀਂ ਬਦਲਦੇ ਸੁਭਾਅ। ਕੋਈ ਵੀ ਅਸ਼ੁਭ ਕਰਮ ਉਹਨੂੰ ਸੁਭਾਅ ਨਾ ਬਣਨ ਦੇਣਾ, ਇਹੀ ਸਿਆਣਪ ਹੈ। ਔਰ ਇਹ ਸੂਝ-ਬੂਝ ਸੰਗਤ ਤੋਂ ਮਿਲਦੀ ਹੈ, ਸਤਸੰਗ ਤੋਂ ਮਿਲਦੀ ਹੈ। ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ, ਇਹ ਸਤਸੰਗ ਦਾ ਲਾਭ ਹੈ, ਗੁਰਬਾਣੀ ਦਾ ਲਾਭ ਹੈ।